ਅੱਜ ਜੋ ਮੈਂ ਸਪੈਸ਼ਲੀ ਗੱਲ ਕਰਨ ਵਾਲੀ ਹਾਂ Australia ਨੂੰ ਲੈ ਕੇ ਔਰ ਨਾਲ ਦੀ ਨਾਲ ਯੂ ਐਸ ਏ ਨੂੰ ਲੈ ਕੇ ਗੱਲ ਹੋਏਗੀ। ਇਸ ਤੋਂ ਇਲਾਵਾ ਅਸੀਂ ਉਹਨਾਂ ਐਪਲੀਕੈਂਟਸ ਤੇ ਵੀ ਗੱਲ ਕਰਾਂਗੇ ਜਿਨ੍ਹਾਂ ਦੀ ਪੜ੍ਹਾਈ ਦੇ ਵਿੱਚ ਬਹੁਤ ਜ਼ਿਆਦਾ ਗੈਪ ਆ ਚੁੱਕਿਆ ਜਾਂ ਫਿਰ ਉਮਰ ਜਿਹੜੀ ਆ ਉਹ ਵੱਧ ਚੁੱਕੀ, ਕਿਉਂਕਿ ਜਦੋਂ ਤੀਹ ਪੈਂਤੀ ਸਾਲ ਦੀ ਉਮਰ ਹੋ ਜਾਂਦੀ ਹੈ ਉਦੋਂ ਸਟੱਡੀ ਵੀਜ਼ਾ ਮਿਲਣਾ ਕਿਤੇ ਨਾ ਕਿਤੇ ਮੁਸ਼ਕਿਲ ਹੋ ਜਾਂਦਾ। ਸਾਨੂੰ ਲੱਗਦਾ ਕਿ ਅਸੀਂ ਕਿਸੇ ਚੰਗੀ ਕੰਟਰੀ ਦੇ ਵਿੱਚ ਨਹੀਂ ਜਾ ਸਕਦੇ। ਕੀ ਉਹਨਾਂ ਲਈ ਕੋਈ ਆਪਸ਼ਨ ਹੈਗੀ ਅੱਜ ਦੇ ਟਾਈਮ ਦੇ ਵਿੱਚ? ਉਹਨਾਂ ਬਾਰੇ ਵੀ ਅਸੀਂ ਗੱਲਬਾਤ ਕਰਾਂਗੇ। ਸੋ ਇਸ ਸਾਰੇ ਸਵਾਲਾਂ ਦੇ ਜਵਾਬ ਦੇਣ ਲਈ, ਇਹ ਸਾਰੀ ਡਿਸਕਸ਼ਨ ਕਰਨ ਦੇ ਲਈ ਸਾਡੇ ਨਾਲ ਅੱਜ ਨੇ japp Study Abroad ਤੋਂ Mr.Gurmukh Walia ਜੀ। ਸਵਾਗਤ ਕਰ ਲੈਂਦੇ ਹਾਂ। Hello sir, welcome to the show.
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸੋ ਸਰ, ਮੈਂ ਨਾ ਸ਼ੁਰੂਆਤ Australia ਤੋਂ ਹੀ ਕਰਨਾ ਚਾਹਾਂਗੀ, ਕਿਉਂਕਿ Australia ਇੱਕ ਇਦਾਂ ਦੀ ਕੰਟਰੀ ਹੈ ਜਿੱਥੇ ਸਾਰੀ ਕੰਪਨੀਆਂ ਜਿਹੜੀਆਂ ਆਲਮੋਸਟ ਇਹੀ ਕਹਿੰਦੀਆਂ ਨੇ ਕਿ ਬੜਾ ਟਫ ਹੈ, ਹਨਾ, ਉੱਥੇ ਜਾਇਆ ਨਹੀਂ ਜਾਂਦਾ। ਔਰ ਜੇਕਰ ਖਾਸ ਕਰਕੇ ਲੱਗਦਾ ਵੀ ਹੈ ਵੀਜ਼ਾ, ਬਿਲਕੁਲ ਫਰੈਸ਼ ਪਾਸ ਆਊਟ, ਜੇ ਪੜ੍ਹਾਈ 'ਚ ਦੋ ਸਾਲ ਦਾ ਗੈਪ ਵੀ ਹੋ ਗਿਆ, ਤੁਹਾਡਾ ਵੀਜ਼ਾ ਨਹੀਂ ਲੱਗੇਗਾ। ਪਰ ਦੂਜੇ ਪਾਸੇ ਤੁਹਾਡੀ ਕੰਪਨੀ ਦੀ ਮੈਂ ਗੱਲ ਕਰਾਂ, ਉਲਟਾ ਆ, ਤੁਸੀਂ ਤਾਂ ਵੱਧ ਤੋਂ ਵੱਧ ਗੈਪ ਵਾਲਿਆਂ ਦੇ ਵੀ Australia ਦੇ ਵੀਜ਼ੇ ਲਗਵਾ ਦਿੰਦੇ ਹੋ, ਹਨਾ। ਇਹ ਮੈਂ ਜਾਨਣਾ ਚਾਹਾਂਗੀ ਕਿ ਜਿੱਥੇ ਸਭ ਕੋਈ ਮਨਾ ਕਰ ਦਿੰਦਾ, ਤੁਹਾਡੀ ਕੱਲੀ ਕੰਪਨੀ ਗੈਪ ਵਾਲੇ ਸਟੂਡੈਂਟਸ ਨੂੰ Australia ਕਿੱਦਾਂ ਭੇਜ ਸਕਦੀ ਹੈ?
ਦੇਖੋ ਮੈਮ, ਸਭ ਤੋਂ ਜਿਹੜੀ ਟਫ ਫਾਈਲਿੰਗ ਹੈ ਨਾ, Australia ਦੀ ਹੈ।
ਜੀ।
ਸਾਡੀ ਕੰਪਨੀ ਜਦੋਂ ਲੋਕ ਐਡ ਦਿੰਦੇ ਆ ਵੀ ਦੋ ਹਜ਼ਾਰ ਤੇਈ ਪਾਸ ਆਊਟ ਹੋਵੇ, ਛੇ band ਹੋਣ, ਛੇ ਛੇ ਸਾਰਿਆਂ ਚੋਂ ਹੋਣ, ਉਸ ਟਾਈਮ ਅਸੀਂ ਸਾਢੇ ਪੰਜ ਦੇ ਨਾਲ ਵੀਜ਼ਾ ਲਗਵਾ ਕੇ ਦੇਈਦਾ, ਹਨਾ। ਦੇਖੋ, ਕੰਮ ਕਰਨ ਦਾ ਇੱਕ ਤਰੀਕਾ ਹੈ, ਹਰ ਇਨਸਾਨ ਸਾਰਾ ਕੁਝ ਨਹੀਂ ਕਰ ਸਕਦਾ, ਕਿਉਂਕਿ ਲੋਕ ਟੈਨਸ਼ਨ ਨਹੀਂ ਲੈਣਾ ਚਾਹੁੰਦੇ। ਲੋਕ ਉਹ ਕੰਟਰੀ ਕਰਦੇ ਜਿਹਦੀ ਫਾਈਲਿੰਗ ਈਜ਼ੀ ਹੈ ਔਰ ਜਲਦੀ ਵੀਜ਼ਾ ਲੱਗ ਜਾਂਦਾ ਹੈ। Australia ਦਾ ਕੀ ਹੈ, ਇਹਦੇ ਵਿੱਚ ਨਾ ਇੱਕ ਇੱਕ ਡਾਕੂਮੈਂਟਸ ਬਹੁਤ ਜ਼ਿਆਦਾ ਧਿਆਨ ਨਾਲ ਲਾਉਣਾ ਪੈਂਦਾ। ਜਿਵੇਂ ਕਾਲਜ ਟੌਪ ਲੈਵਲ ਦਾ ਲੈਣਾ ਪੈਂਦਾ ਹੈ, ਇਨਕਮ ਲੈਣੀ ਪੈਂਦੀ ਹੈ, ਫੰਡ ਕਰਨੇ ਪੈਂਦੇ ਹੈ, ਹਨਾ। ਸੋ ਸੋਰਸ ਆਫ ਇਨਕਮ ਬਹੁਤ ਜ਼ਰੂਰੀ ਹੈ। ਲੋਕ ਕੀ ਕਰਦੇ ਆ, ਮੈਂ ਇੱਕ ਗੱਲ ਪਹਿਲਾਂ ਦੱਸ ਦਿੰਦਾ ਵੀ ਜਿਹੜੇ ਪੈਕੇਜ ਕਰਦੇ ਆ Australia ਦਾ, ਉਹ ਸਕਸੈਸ ਰੇਟ ਉਹਨਾਂ ਨੂੰ ਘੱਟ ਮਿਲਦਾ। ਅਸੀਂ ਵੀ ਕਰਦੇ ਆ, ਪਰ ਜਿਹੜੇ ਇੱਕ ਰੁਪਿਆ ਵੀ ਨਹੀਂ ਲੈਂਦੇ। ਦੇਖੋ, ਮੈਂ ਅੱਜ ਦੀ ਉਹ ਗੱਲ ਦੱਸ ਦਿੰਦਾ, ਮੇਰੇ ਕੋਲ ਕਲਾਇੰਟ ਆਏ, ਕਲਾਇੰਟ ਕਹਿੰਦੇ ਜੀ ਸਾਡਾ Australia ਦਾ ਵੀਜ਼ਾ ਰਿਜੈਕਟ ਕਰਾਤਾ, ਵੀ ਉਹਨਾਂ ਨੇ ਸਾਡੇ ਫੰਡ ਵੀ ਵੀਹ ਲੱਖ ਸ਼ੋਅ ਕੀਤੇ ਸੀ, ਜਦ ਕਿ ਉਹਨਾਂ ਦਾ ਅਕਾਊਂਟ ਹੀ ਨਹੀਂ ਖੋਲਿਆ ਸੀ।
ਅੱਛਾ,
ਜਿਹੜੇ ਇਨਸਾਨ ਦਾ ਅਕਾਊਂਟ ਹੀ ਨਹੀਂ ਖੁੱਲਿਆ, ਕੋਈ ਫੰਡ ਨਹੀਂ ਪਾਏ ਉਹਨਾਂ ਨੇ, ਉਹਦੇ ਕੀ ਫੰਡ ਸ਼ੋਅ ਕਰਨਗੇ?
ਬਿਲਕੁਲ।
ਸੋ ਇਸ ਕਰਕੇ ਦੇਖੋ, ਕਾਲਜ ਦੀ ਫੀਸ ਭਰਨਾ, ਪ੍ਰੋਪਰ ਵੇ ਨਾਲ ਫੰਡ ਸ਼ੋਅ ਕਰਨੇ, ਪ੍ਰੋਪਰ ਵੇ ਨਾਲ ਇਨਕਮ ਲਾਉਣੀ, ਪ੍ਰੋਪਰ ਵੇ ਨਾਲ ਡਾਕੂਮੈਂਟਸ ਲਾਉਣੇ। ਇਮੀਗ੍ਰੇਸ਼ਨ ਲਾਇਰ ਦੇ ਥਰੂ ਅਸੀਂ ਫਾਈਲ ਲਾਈ ਦੀ ਹੈ। ਇਮੀਗ੍ਰੇਸ਼ਨ ਲਾਇਰ ਹੀ ਸਾਡੀ ਐਸਓਪੀ ਬਣਾਉਂਦਾ ਸਟੂਡੈਂਟ ਦੀ। ਸੋ ਲੋਕ ਪੈਸਾ ਨਹੀਂ ਖਰਚਦੇ, ਅਸੀਂ ਪੈਸਾ ਖਰਚਦੇ ਹਾਂ, ਹਨਾ। ਗੈਪ ਦੇ ਨਾਲ ਕੋਈ ਵੀ ਕੰਟਰੀ ਕਦੇ ਵੀਜ਼ਾ ਰਿਜੈਕਟ ਨਹੀਂ ਕਰਦੀ। ਸਗੋਂ ਦੋ ਹਜ਼ਾਰ ਉੱਨੀ ਪਾਸ ਆਊਟ ਦਾ ਅਸੀਂ ਵੀਜ਼ਾ ਲਿੱਤਾ, ਦੋ ਹਜ਼ਾਰ ਚੌਦਾਂ ਪਾਸ ਆਊਟ ਦਾ ਸਪਾਊਸ ਵੀਜ਼ਾ ਲਿੱਤਾ। ਤੁਸੀਂ ਦੇਖੋ, ਛੇ ਵਾਰੀ ਉਹਦਾ ਕੈਨੇਡਾ ਦਾ ਵੀਜ਼ਾ ਰਿਜੈਕਟ ਸੀ, ਹਨਾ। ਸੋ ਇਸ ਕਰਕੇ ਵੀਜ਼ਾ ਕਦੇ ਵੀ ਰਿਜੈਕਟ ਨਹੀਂ ਹੁੰਦਾ ਜੇ ਤੁਸੀਂ ਸਟੈਪ ਬਾय ਸਟੈਪ ਅੱਛੇ ਤਰੀਕੇ ਨਾਲ ਫਾਈਲਿੰਗ ਕਰਕੇ ਅੰਬੈਸੀ ਦੇ ਵਿੱਚ ਲਵਾਉਂਦੇ ਹੋ। ਸੋ ਮੈਂ ਹਮੇਸ਼ਾ ਇਹੀ ਗੱਲ ਕਹਿਣਾ ਵੀ ਕਦੇ ਗੈਪ ਨਾਲ ਵੀਜ਼ਾ ਰਿਜੈਕਟ ਨਹੀਂ ਹੁੰਦਾ। ਸਾਡੀ ਕੰਪਨੀ ਨੇ ਹਮੇਸ਼ਾ ਗੈਪ ਦੇ ਨਾਲ ਹੀ ਵੀਜ਼ੇ ਲਏ ਨੇ। ਜੇ ਤੁਸੀਂ Australia ਜਾਣਾ ਚਾਹੁੰਦੇ ਹੋ, ਸਾਡੀ ਕੰਪਨੀ ਜੇ ਤੁਸੀਂ ਪੈਕੇਜ ਵੀ ਕਰਦੇ ਹੋ ਤਾਂ ਦੋ ਲੱਖ ਰੁਪਇਆ ਅਸੀਂ ਐਡਵਾਂਸ ਲੈਂਦੇ ਆ।
ਇਮੀਗ੍ਰੇਸ਼ਨ ਲਾਇਰ ਦੇ ਥਰੂ ਫਾਈਲ ਲੱਗਦੀ ਹੈ, ਐਸਓਪੀ ਬਣਦੀ ਹੈ, ਫੰਡ ਕਿੱਦਾਂ ਹੋਣੇ ਹੈ ਤੇ ਤੁਸੀਂ ਸੋਰਸ ਆਫ ਇਨਕਮ ਜਿਹੜਾ ਤੁਸੀਂ ਦੇਣਾ ਹੈ, ਉਹਨੂੰ ਕਿੱਦਾਂ ਮੇਨਟੇਨ ਕਰਕੇ ਲਾਉਣਾ ਹੈ। ਇਹ ਚੀਜ਼ਾਂ ਦੇਖੋ ਕਾਊਂਟ ਕਰਦੀਆਂ। ਜੇ ਫਾਈਲ ਦੇ ਵਿੱਚ ਕੁਝ ਹੋਏਗਾ ਤਾਂ ਵੀਜ਼ਾ ਲੱਗੇਗਾ, ਹਨਾ? ਸੋ ਇਸ ਕਰਕੇ ਜਦੋਂ ਅਸੀਂ ਫਾਈਲਿੰਗ ਕਰਦੇ ਹਾਂ, ਅਸੀਂ ਚੈਲੰਜ ਕਰਦੇ ਹਾਂ ਵੀ ਤੁਸੀਂ ਸਾਡੀ ਫਾਈਲ ਦੇ ਵਿੱਚ ਨੁਕਸ ਕੱਢ ਕੇ ਦਿਖਾਓ। ਅਸੀਂ ਲਿਖ ਕੇ ਦਿੰਨੇ ਆ ਵੀ ਜੇ ਸਾਡੀ ਕੰਪਨੀ ਕਰਕੇ ਤੁਹਾਨੂੰ ਰਿਫਿਊਜ਼ਲ ਮਿਲੂਗੀ, ਜਿੰਨੇ ਪੈਸੇ ਅਸੀਂ ਲਵਾਂਗੇ ਓਨੇ ਪੈਸੇ ਤੁਹਾਨੂੰ ਵਾਪਸ ਕਰਾਂਗੇ, ਕੋਈ ਪੈਸਾ ਨਹੀਂ ਕੱਟਿਆ ਜਾਏਗਾ, ਚਾਹੇ ਸਟਾਂਪ ਪੇਪਰ ਸਾਤੋਂ ਲਿਖ ਕੇ ਲੈ ਲਓ। ਜਿੱਥੇ ਸਾਡੀ ਕੰਪਨੀ ਦੀ ਗਲਤੀ ਹੈ ਜਾਂ ਜੋ ਅਸੀਂ ਤੁਹਾਨੂੰ ਕਿਹਾ ਉਹ ਨਹੀਂ ਕਰਾਂਗੇ, ਤਾਂ ਸਾਰੇ ਦੇ ਸਾਰੇ ਪੈਸੇ ਵਾਪਸ ਕਰਾਂਗੇ।
ਅੱਛਾ, ਜਿਵੇਂ ਤੁਸੀਂ ਕਿਹਾ ਕਿ ਦੋ ਹਜ਼ਾਰ ਚੌਦਾਂ ਵਾਲਿਆਂ ਦਾ ਵੀ ਤੁਸੀਂ ਵੀਜ਼ਾ ਲਿਆ Australia, ਸਪਾਊਸ ਵੀਜ਼ਾ ਵੀ ਲਿਆ। ਹੁਣ ਪਰ ਜਿਵੇਂ ਕਿ ਹੁਣ ਦੋ ਹਜ਼ਾਰ ਚੌਵੀ ਚੜ੍ਹ ਗਿਆ, ਆਲਮੋਸਟ ਦਸ ਸਾਲ ਹੋ ਗਏ ਹਨਾ, ਹੁਣ ਇਸ ਟਾਈਮ ਵੀ ਇਦਾਂ ਦਾ ਪ੍ਰੋਫਾਈਲ ਆਏਗਾ ਤਾਂ ਵੀਜ਼ਾ ਲਓਗੇ ਦੋ ਹਜ਼ਾਰ ਚੌਵੀ ਚ ਵੀ?
ਬਿਲਕੁਲ ਜੀ, ਦੇਖੋ ਗੈਪ ਦੇ ਨਾਲ ਕਦੇ ਵੀਜ਼ਾ ਰਿਜੈਕਟ ਨਹੀਂ ਹੁੰਦਾ।
ਹੂੰ ਹੂੰ ਹੂੰ
ਇਹ ਕੁੜੀ ਦਾ ਛੇ ਵਾਰੀ ਕੈਨੇਡਾ ਦਾ ਵੀਜ਼ਾ ਰਿਜੈਕਟ ਸੀਗਾ, Australia ਚਲੋ ਪਹੁੰਚ ਚੁੱਕੇ ਨੇ ਮੀਆਂ ਬੀਬੀ ਸਪਾਊਸ ਵੀਜ਼ਾ, ਹਨਾ?
ਅੱਛਾ।
ਇਹੀ ਗੱਲ ਹੈ ਨਾ ਜੀ, ਲੋਕ ਇਮੀਗ੍ਰੇਸ਼ਨ ਦਾ ਕੰਮ ਕਰਦੇ ਆ ਪਰ ਟੈਨਸ਼ਨ ਨਹੀਂ ਲੈਣਾ ਚਾਹੁੰਦੇ। Australia ਜਿੰਨੀ ਜਿਹੜਾ ਕੰਸਲਟੈਂਟ Australia ਦੀ ਫਾਈਲਿੰਗ ਕਰਦਾ, ਜਿੰਨੀ ਉਹਨੂੰ ਟੈਨਸ਼ਨ ਲੈਣੀ ਪੈਂਦੀ ਹੈ, ਉਹ ਆਮ ਇਮੀਗ੍ਰੇਸ਼ਨ ਵਾਲਾ ਨਹੀਂ ਲੈ ਸਕਦਾ, ਕਿਉਂਕਿ ਫਾਈਲਿੰਗ ਕਰਨੀ, ਫਾਈਲ ਦੇ ਉੱਪਰ ਪੈਸਾ ਖਰਚਣਾ ਉਹ ਹਰ ਬੰਦਾ ਨਹੀਂ ਕਰ ਸਕਦਾ, ਹਨਾ? ਇਸ ਕਰਕੇ ਜੱਪ ਸਟੱਡੀ ਦਾ ਨਾਮ ਹਮੇਸ਼ਾ ਹੀ ਆਉਂਦਾ, ਚਾਹੇ ਤੁਸੀਂ ਕੈਨੇਡਾ ਲੈ ਲਓ, ਚਾਹੇ ਤੁਸੀਂ Australia ਲੈ ਲਓ, ਚਾਹੇ ਤੁਸੀਂ ਯੂਕੇ ਲੈ ਲਓ, ਚਾਹੇ ਯੂ ਐਸ ਏ, ਜਿਹੜੀ ਮਰਜ਼ੀ ਕੰਟਰੀ ਲੈ ਲਓ, ਗੈਪ ਦੇ ਨਾਲ ਜੇ ਤੁਸੀਂ ਸਾਡੇ ਕੋਲੇ ਆਉਂਦੇ ਹੋ ਤਾਂ ਤੁਸੀਂ ਵੀਜ਼ਾ ਲੈ ਕੇ ਜਾਓਗੇ। ਸਭ ਤੋਂ ਵੱਡੀ ਗੱਲ ਹੁੰਦੀ ਹੈ ਮੈਡਮ ਪੈਸੇ ਦੀ, ਹਨਾ? ਤੁਸੀਂ ਅਸੀਂ ਕੀ ਕਰਦੇ ਆ, ਲੋਕ ਕੀ ਕਰਦੇ ਆ, ਆਪ ਪੈਸਾ ਲੈ ਲੈਂਦੇ ਕਾਲਜ ਜਾਂ ਯੂਨੀਵਰਸਿਟੀਆਂ ਦੀ ਫੀਸ। ਅਸੀਂ ਲੈਵਲ ਟੂ ਥ੍ਰੀ ਦੇ ਵੀਜ਼ੇ ਲੈਂਦੇ ਆ ਕਾਲਜ ਦੇ, ਲੋਕ ਕਹਿੰਦੇ ਯੂਨੀਵਰਸਿਟੀ ਦੇ ਲੱਗਦੇ, ਅਸੀਂ ਲੈਵਲ ਥ੍ਰੀ ਦੇ ਵਿੱਚ ਵੀਜ਼ੇ ਲੈਂਦੇ ਆ। ਲੋਕ ਕਹਿੰਦੇ ਗੈਪ ਨਾਲ ਵੀਜ਼ਾ ਨਹੀਂ ਲੱਗਦਾ, ਅਸੀਂ ਗੈਪ ਨਾਲ ਵੀਜ਼ਾ ਲਗਵਾਉਂਦੇ ਆ। ਲੋਕ ਫੀਸਾਂ ਆਪ ਲੈਂਦੇ ਆ, ਸਾਡੀ ਕੰਪਨੀ ਕਦੇ ਵੀ ਕਾਲਜ ਯੂਨੀਵਰਸਿਟੀ ਦੀ ਫੀਸ ਅਸੀਂ ਆਪਣੇ ਅਕਾਊਂਟ 'ਚ ਲੈਂਦੇ, ਸਟੂਡੈਂਟ ਸਿੱਧਾ ਕਾਲਜ ਨੂੰ ਫੀਸ ਪੇ ਕਰੇਗਾ। ਠੀਕ ਹੈ ਜੀ, ਜਿਹੜੀ ਸਾਡੀ ਫੀਸ ਹੈ ਉਹ ਅਸੀਂ ਲੈਂਦੇ ਆ, ਬਾਕੀ ਅਸੀਂ ਹੋਰ ਕੋਈ ਪੈਸਾ ਨਹੀਂ ਲੈਂਦੇ ਕੋ। ਸੋ ਉਹ ਕਿਉਂ? ਕਿਉਂਕਿ ਇਹੀ ਚੀਜ਼ਾਂ ਦੇ ਨਾਲ ਵੀਜ਼ਾ ਲੱਗਦਾ। ਹੁਣ ਇੱਕ ਸਟੂਡੈਂਟ ਹੈ, ਜਦੋਂ ਐਮਬੈਸੀ ਦੇ ਵਿੱਚ ਫਾਈਲ ਲੱਗਦੀ ਹੈ, ਉਹਨੇ ਆਪਣੇ ਅਕਾਊਂਟ 'ਚੋਂ ਕਾਲਜ ਨੂੰ ਫੀਸ ਦਿੱਤੀ ਹੋਈ ਹੈ, ਉਹ ਸ਼ੋਅ ਹੁੰਦੀ ਹੈ। ਜੇ ਉਹਨੇ ਸਾਡੀ ਕੰਪਨੀ ਨੂੰ ਦੇਤੀ, ਉਹ ਸ਼ੋਅ ਹੀ ਨਹੀਂ ਹੋਣਾ ਵੀ ਕਾਲਜ ਨੂੰ ਫੀਸ ਭਰੀ ਹੈ, ਹਨਾ? ਸੋ ਇਹ ਚੀਜ਼ਾਂ ਕਿਤੇ ਨਾ ਕਿਤੇ ਕਾਊਂਟ ਕਰਦੀਆਂ। ਤੁਸੀਂ ਪ੍ਰੋਪਰ ਵੇ ਨਾਲ ਜਦੋਂ ਫੀਸ ਭਰਦੇ ਹੋ, ਪ੍ਰੋਪਰ ਵੇ ਨਾਲ ਫੰਡ ਹੁੰਦੇ ਆ, ਪ੍ਰੋਪਰ ਵੇ ਨਾਲ ਫਾਈਲਿੰਗ ਹੁੰਦੀ ਹੈ, ਤਾਂ ਵੀਜ਼ਾ ਲੱਗਦਾ।
ਅੱਛਾ ਸਰ, ਮੈਂ ਸਟਾਰਟ 'ਚ ਹੀ ਪੁੱਛ ਲੈਣੀ ਹੈ ਕਿ ਜੇਕਰ ਕਿਸੇ ਨੇ ਤੁਹਾਨੂੰ ਮਿਲਣਾ ਹੋਵੇ, ਕਿੱਥੇ ਮਿਲ ਸਕਦੇ ਨੇ, ਕਦੋਂ ਮਿਲ ਸਕਦੇ?
ਦੇਖੋ ਮੈਮ, ਹੁਣ ਮੈਂ ਮੋਹਾਲੀ, ਜਲੰਧਰ ਤੇ ਖੰਨੇ ਬ੍ਰਾਂਚ ਖੋਲੀ ਹੈ, ਉੱਥੇ ਮੈਂ ਹੁੰਨਾ, ਹਨਾ? ਕਿਸੇ ਵੀ ਟਾਈਮ ਤੁਸੀਂ ਸਾਨੂੰ ਮਿਲ ਸਕਦੇ ਹੋ, ਫੋਨ ਕਰਕੇ ਮੇਰੇ ਸਟਾਫ ਨਾਲ ਟਾਈ ਅਪ ਕਰ ਲਿਓ, ਉਹ ਤੁਹਾਨੂੰ ਦੱਸ ਦੇਣਗੇ ਵੀ ਸਰ ਆਹ ਦਿਨ ਤੁਹਾਨੂੰ ਇਸ ਉਹਦੇ ਬ੍ਰਾਂਚ ਦੇ ਵਿੱਚ ਮਿਲਣਗੇ।
ਜੀ ਬਿਲਕੁਲ ਜੀ। ਸੋ ਜਲੰਧਰ, ਮੋਹਾਲੀ ਔਰ ਖੰਨੇ ਦੇ ਵਿੱਚ ਆਫਿਸ ਹੈ, ਨੋਟ ਕਰ ਲਓ। ਆਫਿਸ ਦੇ ਐਡਰੈਸ ਵੀ ਫਲੈਸ਼ ਹੋ ਹੀ ਰਹੇ ਨੇ, ਇਹਨਾਂ ਨੂੰ ਵੀ ਤੁਸੀਂ ਐਡਰੈਸ ਨੋਟ ਕਰ ਸਕਦੇ ਹੋ। ਸਰ ਨੂੰ ਮਿਲਣਾ, ਅਪਾਇੰਟਮੈਂਟ ਫਿਕਸ ਤੋਂ ਤੁਸੀਂ ਪਹਿਲਾਂ ਹੀ ਕਰ ਲਓ।
ਅੱਛਾ ਸਰ, Australia ਇੱਕ ਤਾਂ ਗੈਪ ਵਾਲਿਆਂ ਦੀ ਗੱਲ ਹੋ ਗਈ, ਜੇ ਬਾਕੀ ਕ੍ਰਾਈਟੇਰੀਆ ਦੀ ਮੈਂ ਗੱਲ ਕਰਾਂ, ਬੈਂਡਸ ਦੀ, ਪਰਸੈਂਟੇਜ ਦੀ, ਉਹ ਕਿੰਨੀ ਕੁ ਚਾਹੀਦੀ ਆ?
ਦੇਖੋ ਮੈਮ, Australia ਇੱਕ ਇਦਾਂ ਦੀ ਕੰਟਰੀ ਹੈ, ਉਹ ਕਹਿੰਦਾ ਪਲੱਸ ਟੂ ਪਾਸ ਹੋ, ਗੈਪ ਤੁਹਾਡਾ ਚਾਰ ਪੰਜ ਸਾਲ ਦਾ ਚੱਲ ਜੇਗਾ। ਪਰ ਗੈਪ ਕਿਉਂ ਪਿਆ, ਉਹ ਦੱਸਣਾ ਪਏਗਾ। ਤੁਸੀਂ ਕਾਲਜ ਲਓ, ਪਲੱਸ ਟੂ ਤੋਂ ਬਾਅਦ ਸਾਢੇ ਪੰਜ band ਚਾਹੀਦੇ ਆ, ਪੰਜ ਪੰਜ ਸਾਰਿਆਂ ਦੇ ਵਿੱਚੋਂ। ਜੇ ਤੁਸੀਂ ਕੋਈ ਡਿਪਲੋਮਾ ਡਿਗਰੀ ਕਰੀ ਹੈ, ਫਿਰ ਛੇ ਚਾਹੀਦੇ ਆ। ਮੇਰੇ ਹਿਸਾਬ ਨਾਲ ਜਿਹੜੇ ਬੱਚੇ ਨੇ ਪਲੱਸ ਟੂ ਕਰੀ ਆ, ਉਹਨੂੰ ਡਿਗਰੀ 'ਚ ਜਾਣ ਦੀ ਜ਼ਰੂਰਤ ਨਹੀਂ ਜੇ ਇਕੱਲੇ ਨੇ ਜਾਣਾ, ਕਿਉਂਕਿ ਸਪਾਊਸ ਵੀਜ਼ਾ ਲੱਗਣਾ, ਉਹ ਜਾਣ ਤੋਂ ਬਾਅਦ ਹੀ ਲੱਗਣਾ। ਕਾਲਜ ਦਾ ਵੀ ਲੱਗ ਜਾਣਾ, ਯੂਨੀਵਰਸਿਟੀ ਦਾ ਵੀ ਲੱਗਣਾ। ਫਰਕ ਕੀ ਹੈ? ਕਾਲਜ ਦਾ ਦੋ ਸਾਲ ਦਾ ਵੀਜ਼ਾ, ਯੂਨੀਵਰਸਿਟੀ ਦਾ ਤਿੰਨ ਸਾਲ ਦਾ ਹੈ ਨਾ। ਸੋ ਪਰ ਪੈਸੇ ਦਾ ਬਹੁਤ ਫਰਕ ਹੈ। ਕਾਲਜ ਦੀ ਇੱਕ ਸਾਲ ਦੀ ਸੱਤ ਲੱਖ ਫੀਸ ਹੈ, ਯੂਨੀਵਰਸਿਟੀ ਦੀ ਚੌਦਾਂ ਲੱਖ ਹੈ। ਸੋ ਇਸ ਕਰਕੇ ਕੱਲਾ ਬੱਚਾ ਜਿਹੜਾ ਜਾਂਦਾ, ਉਹਨੂੰ ਫੀਸ ਕੱਢਣੀ ਬਹੁਤ ਔਖੀ ਹੁੰਦੀ ਹੈ। ਜਦੋਂ ਤੁਹਾਡਾ ਵੀਜ਼ਾ ਲੱਗਣਾ, ਕਾਲਜ ਦਾ ਵੀ ਲੱਗ ਜਾਣਾ, ਉਹ ਚਾਹੇ ਲੈਵਲ ਵਨ ਦਾ ਹੋਵੇ, ਚਾਹੇ ਥ੍ਰੀ ਦਾ ਹੋਵੇ। ਉਹ ਫਾਈਲਿੰਗ ਤੇ ਡਿਪੈਂਡ ਕਰਦਾ, ਕਾਲਜ ਯੂਨੀਵਰਸਿਟੀ ਤੇ ਡਿਪੈਂਡ ਨਹੀਂ ਕਰਦਾ। ਸੋ ਇਸ ਕਰਕੇ ਤੁਸੀਂ ਘੱਟ ਪੈਸਿਆਂ 'ਚ ਪਲੱਸ ਟੂ ਤੋਂ ਬਾਅਦ ਜਾਓ। ਸਾਢੇ ਪੰਜ band ਹੋਣੇ ਜ਼ਰੂਰੀ ਨੇ। ਗੈਪ ਤੁਹਾਡਾ ਤੁਸੀਂ ਕਿਉਂ ਪਾਇਆ, ਉਹ ਕਲੀਅਰ ਕਰਨਾ ਹੈ। ਕਾਲਜ ਦੀ ਫੀਸ ਭਰੋ ਪ੍ਰੋਪਰ ਵੇ ਨਾਲ, ਤਾਂ ਜੋ ਤੁਸੀਂ ਵੀਜ਼ਾ ਹਾਸਲ ਕਰ ਸਕੋ।
ਸਰ, ਜਿਵੇਂ ਤੁਸੀਂ ਲੈਵਲ ਥ੍ਰੀ ਕਿਹਾ, ਚਲੋ ਠੀਕ ਹੈ, ਜੇ ਵੀਜ਼ਾ ਬਾਈ ਚਾਂਸ ਲੱਗ ਗਿਆ, ਕਿਹਾ ਜਾਂਦਾ ਕਿ ਲੈਵਲ ਥ੍ਰੀ, ਲੈਵਲ ਟੂ ਵਾਲੇ ਜਿਹੜੇ ਕਾਲਜਸ ਹੁੰਦੇ ਆ, ਬੱਚਾ ਜੇਕਰ ਉਹਨਾਂ ਦੇ ਵਿੱਚ ਜਾਂਦਾ, ਉੱਥੇ ਜਾ ਕੇ ਸੈਟਲਮੈਂਟ ਨਹੀਂ ਹੋ ਪਾਉਂਦੀ Australia ਦੇ ਵਿੱਚ, ਤੇ ਇਹਦੇ ਪਿੱਛੇ ਕਿੰਨੀ ਕੁ ਸੱਚਾਈ ਹੈ?
ਦੇਖੋ ਮੈਮ, ਕਦੇ ਵੀ ਕੋਈ ਵੀ ਕੰਟਰੀ 'ਚ ਤੁਸੀਂ ਪਹੁੰਚ ਜਾਂਦੇ ਹੋ ਨਾ, ਇੰਡੀਆ ਤੋਂ ਜਦੋਂ ਬੱਚਾ ਉੱਥੇ ਪਹੁੰਚ ਗਿਆ, ਕਦੇ ਵੀ ਕਿਸੇ ਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ।
ਹੂੰ
ਜੇ ਅਸੀਂ ਹੁਣ Australia ਇੰਨੇ ਬੱਚੇ ਭੇਜ ਰਹੇ ਹਾਂ, ਜੇ ਬੱਚੇ ਨੂੰ ਉੱਥੇ ਜਾ ਕੇ ਪ੍ਰੋਬਲਮ ਆ ਗਈ ਤਾਂ ਸਾਡੇ ਕੋਲੇ ਉਹ ਕੋਈ ਕਲਾਇੰਟ ਨਹੀਂ ਭੇਜੇਗਾ। ਜਦੋਂ ਇਹ ਅਸੀਂ ਇਮੀਗ੍ਰੇਸ਼ਨ ਦਾ ਕੰਮ ਕਰਦੇ ਹਾਂ, ਜਿਹਦਾ ਤਾਂ ਅਸੀਂ ਵੀਜ਼ਾ ਲੈ ਲਿਆ, ਉਹ ਚਲੋ ਸਾਡਾ ਕਲਾਇੰਟ ਹੈ ਹੀ ਹੈ। ਅਸੀਂ ਜਦੋਂ ਵਧੀਆ ਕੰਮ ਕਰਨਾ, ਸਾਨੂੰ ਇਹ ਹੁੰਦਾ ਵੀ ਉਹਨਾਂ ਨੇ ਸਾਰੀ ਉਮਰ ਸਾਡਾ ਰੈਫਰੈਂਸ ਦੇਣਾ ਹੁੰਦਾ, ਸਾਨੂੰ ਕਲਾਇੰਟ ਦੇਣੇ ਹੁੰਦੇ ਆ, ਅਸਲੀ ਕਮਾਈ ਸਾਡੀ ਉਹ ਹੁੰਦੀ ਹੈ। ਕਦੇ ਵੀ ਮਿਸਗਾਈਡ ਨਹੀਂ ਅਸੀਂ ਬੱਚੇ ਨੂੰ ਕਰਦੇ। ਜਦੋਂ ਵੀ ਬੱਚਾ ਉੱਥੇ ਪਹੁੰਚ ਜਾਂਦਾ, ਉਹਨੂੰ ਕੋਈ ਵੀ ਪ੍ਰੋਬਲਮ ਆਵੇ ਤਾਂ ਅਸੀਂ ਉਹਦੇ ਲਈ ਬੈਠੇ ਹੁੰਨੇ ਆ। ਅੱਜ ਤੱਕ ਤਾਂ ਕਦੇ ਆਈ ਨਹੀਂ, ਪਰ ਜੇ ਆਉਂਦੀ ਵੀ ਆ, ਉਹ ਹੱਲ ਕਰਕੇ ਅਸੀਂ ਦੇਣੀ ਹੁੰਦੀ ਹੈ, ਕਿਉਂਕਿ ਕੋਈ ਵੀ ਕਾਲਜ ਹੈ ਜਿਹੜਾ, ਕਦੇ ਵੀ ਉਹ ਬੱਚੇ ਨੂੰ ਤੰਗ ਨਹੀਂ ਕਰਦਾ। ਕਿਉਂ? ਕਿਉਂਕਿ ਆਸਟ੍ਰੇਲੀਅਨ ਗੌਰਮੈਂਟ ਇਹਦੇ ਲਈ ਸਖਤ ਬਹੁਤ ਹੈ। ਤੁਸੀਂ ਦੇਖਿਓ, Australia ਦੇ ਵਿੱਚ ਜਿਹੜੇ ਕਾਲਜ ਨੇ, ਸਾਰੇ ਗੌਰਮੈਂਟ ਦੇ ਅੰਡਰ ਨੇ, ਕਦੇ ਵੀ ਬੱਚੇ ਨੂੰ ਉਹ ਤੰਗ ਨਹੀਂ ਕਰਦੇ।
ਬਿਲਕੁਲ ਜੀ। ਸੋ Australia ਬਾਰੇ ਅਸੀਂ ਗੱਲ ਕੀਤੀ ਹੈ, I hope ਤੁਹਾਨੂੰ ਪਤਾ ਲੱਗ ਗਿਆ ਹੋਵੇਗਾ। ਦਸ ਸਾਲ ਦਾ ਗੈਪ ਵੀ ਹੈਗਾ ਤਾਂ ਵੀ ਤੁਸੀਂ ਆਪਣੇ ਸਪਾਊਸ ਦੇ ਨਾਲ Australia ਦੋ ਹਜ਼ਾਰ ਚੌਵੀ ਦੇ ਵਿੱਚ ਜਾਣ ਦਾ ਸੁਪਨਾ ਪੂਰਾ ਕਰ ਸਕਦੇ ਹੋ। ਰਿਫਿਊਜ਼ ਹੋ ਚੁੱਕੇ ਹੋ ਤਾਂ ਵੀ Australia ਪਹੁੰਚ ਸਕਦੇ ਹੋ ਸਾਢੇ ਪੰਜ band ਦੇ ਨਾਲ। ਬਾਕੀ ਹੋਰ ਜਿੱਦਾਂ ਦਾ ਵੀ ਤੁਹਾਡਾ ਪ੍ਰੋਫਾਈਲ ਹੈ, ਤੁਸੀਂ ਡਿਸਕਸ ਕਰੋ ਸਰ ਦੇ ਨਾਲ। ਨੰਬਰ ਲਗਾਤਾਰ ਟੀਵੀ ਸਕਰੀਨ ਤੇ ਫਲੈਸ਼ ਹੋ ਰਹੇ ਨੇ, ਇਹਨਾਂ ਨੂੰ ਨੋਟ ਕਰ ਲਓ। ਆਫਿਸਿਸ ਦੇ ਵਿੱਚ ਬੈਠੋ, ਕਿਉਂਕਿ ਫੇਸ ਟੂ ਫੇਸ ਜਦੋਂ ਗੱਲ ਹੁੰਦੀ ਹੈ ਤੇ ਬਹੁਤ ਸਾਰੇ ਡਾਊਟਸ ਕਲੀਅਰ ਹੁੰਦੇ ਨੇ। ਔਰ ਦੂਜੀ ਵੱਡੀ ਗੱਲ, ਸਭ ਨੂੰ ਡਰ ਹੁੰਦਾ ਕਿ ਪੈਸਿਆਂ ਦਾ ਰਿਸਕ ਅਸੀਂ ਨਹੀਂ ਲੈਣਾ, ਅਸੀਂ ਲੱਖਾਂ ਰੁਪਏ, ਦਸ ਪੰਦਰਾਂ ਲੱਖ ਰੁਪਏ ਖਰਚ ਕਰ ਦਈਏ ਪਹਿਲਾਂ, ਫਿਰ ਵੀਜ਼ਾ ਨਾ ਆਵੇ। ਇੱਥੇ ਤੁਹਾਨੂੰ ਰਿਸਕ ਲੈਣ ਦੀ ਵੀ ਜ਼ਰੂਰਤ ਨਹੀਂ ਹੈ। ਸਰ ਨੇ ਦੱਸ ਦਿੱਤਾ ਕਿ ਕੁਝ ਇੱਕ ਪੈਸੇ ਤੁਹਾਨੂੰ ਪਹਿਲਾਂ ਡਿਪੋਜ਼ਿਟ ਕਰਵਾਉਣੇ ਪੈਣਗੇ, ਬਾਕੀ ਪੈਸੇ ਵੀਜ਼ਾ ਲੱਗਣ ਤੋਂ ਬਾਅਦ ਹੀ ਤੁਸੀਂ ਦੇਣੇ ਨੇ। Right sir?